FD ਯਾਨੀ ਕਿ ਫਿਕਸ ਡਿਪੋਜ਼ਿਟ। ਅਕਸਰ ਹੀ ਅਚਾਨਕ ਪੈਸਿਆਂ ਦੀ ਲੋੜ ਪੈਣ ਤੇ ਲੋਕ ਫਿਕਸ ਡਿਪੋਜ਼ਿਟ ਨੂੰ ਤੁੜਵਾ ਲੈਂਦੇ ਨੇ, ਲੇਕਿਨ ਅਜਿਹਾ ਕਰਨ ਦੇ ਵਿੱਚ ਉਹਨਾਂ ਨੂੰ ਨੁਕਸਾਨ ਵੀ ਝੱਲਣਾ ਪੈਂਦਾ ਹੈ, ਕਿਉਂਕਿ ਮੈਚੁਰਿਟੀ ਤੋਂ ਪਹਿਲਾਂ ਤੁੜਵਾਈ FD ਤੇ ਘੱਟ ਵਿਆਜ ਤਾਂ ਮਿਲਦਾ ਹੀ ਹੈ, ਇਸ ਦੇ ਨਾਲ ਹੀ ਪੈਨਲਟੀ ਵੀ ਭਰਨੀ ਪੈਂਦੀ ਹੈ। ਜੇਕਰ ਤੁਸੀਂ ਵੀ ਆਪਣੀ FD ਤੁੜਵਾਉਣ ਵਾਲੇ ਹੋ ਤਾਂ ਇਸ ਦੇ ਨੁਕਸਾਨ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ, ਤਾਂ ਇਹ ਵੀਡੀਓ ਜ਼ਰੂਰ ਸੁਣੋ। ਦੱਸ ਦਈਏ ਕਿ ਤੁਸੀਂ FD ਤੇ ਲੋਨ ਲੈ ਸਕਦੇ ਹੋ। ਜੀ ਹਾਂ, FD ਦੀ ਵੈਲਿਊ ਨੂੰ 90% ਤੱਕ ਲੋਨ ਲਿੱਤਾ ਜਾ ਸਕਦਾ ਹੈ। ਜੇਕਰ ਤੁਹਾਡੀ FD ਦੀ ਕੀਮਤ 1 ਲੱਖ ਰੁਪਏ ਤੱਕ ਹੈ ਤਾਂ ਤੁਹਾਨੂੰ 90,000 ਰੁਪਏ ਲੋਨ ਮਿਲ ਸਕਦਾ ਹੈ। ਜੇਕਰ ਤੁਸੀਂ FD ਤੇ ਲੋਨ ਲੈਂਦੇ ਹੋ ਤਾਂ ਤੁਹਾਨੂੰ ਫਿਕਸ ਡਿਪੋਜ਼ਿਟ ਤੇ ਮਿਲਣ ਵਾਲਾ ਵਿਆਜ 1 ਤੋਂ 2% ਜ਼ਿਆਦਾ ਵਿਆਜ ਦੇਣਾ ਹੋਵੇਗਾ। ਜੇਕਰ ਤੁਹਾਡੀ FD ਤੇ 4% ਵਿਆਜ ਮਿਲ ਰਿਹਾ ਹੈ ਤਾਂ ਤੁਹਾਨੂੰ 5 ਤੋਂ 6% ਵਿਆਜ ਦਰ ਤੇ ਲੋਨ ਮਿਲ ਸਕਦਾ ਹੈ। ਇਸ ਦੇ ਨਾਲ ਹੀ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਜੇਕਰ ਕੋਈ ਵਿਅਕਤੀ ਲੋਨ ਚੁਕਾਉਣ ਦੇ ਵਿੱਚ ਅਸਮਰਥ ਰਹਿੰਦਾ ਹੈ ਤਾਂ ਕੀ ਹੋਵੇਗਾ। ਤਾਂ ਜੇਕਰ ਕੋਈ ਵਿਅਕਤੀ FD ਤੇ ਲੋਨ ਲੈਂਦਾ ਹੈ ਤੇ ਉਸ ਨੂੰ ਚੁਕਾ ਨਹੀਂ ਪਾਉਂਦਾ, ਤਾਂ ਅਜਿਹੇ ਦੇ ਵਿੱਚ FD mature ਹੋਣ ਤੇ ਬੈਂਕ ਲੋਨ ਦੀ ਬਕਾਇਆ ਰਾਸ਼ੀ ਨੂੰ ਇਸ ਦੇ ਵਿੱਚੋਂ ਕੱਟ ਲਵੇਗਾ ਅਤੇ ਅਜਿਹੇ ਦੇ ਵਿੱਚ ਇਸ ਤੋਂ ਬਾਅਦ FD ਦਾ ਜੋ ਵੀ ਪੈਸਾ ਬਚੇਗਾ, ਉਹ ਤੁਹਾਨੂੰ ਵਾਪਸ ਮਿਲ ਜਾਏਗਾ। ਜ਼ਿਕਰਯੋਗ ਹੈ ਕਿ ਜੇਕਰ ਸਮੇਂ ਤੋਂ ਪਹਿਲਾਂ FD ਨੂੰ ਤੁੜਵਾਇਆ ਜਾਂਦਾ ਹੈ ਤਾਂ ਉਸ ਦਰ ਤੋਂ ਜਿਸ ਤੇ ਤੁਸੀਂ FD ਕਰਵਾਈ ਸੀ, ਵਿਆਜ ਨਹੀਂ ਮਿਲਦਾ ਹੈ। ਇੱਥੋਂ ਤੱਕ ਕਿ ਦੇਸ਼ ਦੇ ਸਭ ਤੋਂ ਵੱਡੇ ਬੈਂਕ SBI ਦੇ ਨਿਯਮਾਂ ਦੇ ਅਨੁਸਾਰ ਵੀ ਜੇਕਰ ਕੋਈ ਵਿਅਕਤੀ 5 ਲੱਖ ਰੁਪਏ ਦੀ FD ਕਰਾਉਂਦਾ ਹੈ ਤਾਂ ਉਸ ਨੂੰ FD mature ਹੋਣ ਤੋਂ ਪਹਿਲਾਂ ਤੋੜਨ ਤੇ 0.50% ਪੈਨਲਟੀ ਦੇਣੀ ਪਵੇਗੀ। ਇਸੇ ਤਰ੍ਹਾਂ 5 ਲੱਖ ਤੋਂ ਜ਼ਿਆਦਾ ਅਤੇ 1 ਕਰੋੜ ਤੋਂ ਘੱਟ ਦੀ FD ਤੇ 1% ਪੈਨਲਟੀ ਸਮੇਂ ਤੋਂ ਪਹਿਲਾਂ ਤੋੜੀ ਗਈ FD ਤੇ ਭਰਨੀ ਪਵੇਗੀ। Bureau report, Punjabi link. FD ਯਾਨੀ ਕਿ ਫਿਕਸ ਡਿਪੋਜ਼ਿਟ। ਅਕਸਰ ਹੀ ਅਚਾਨਕ ਪੈਸਿਆਂ ਦੀ ਲੋੜ ਪੈਣ ਤੇ ਲੋਕ ਫਿਕਸ ਡਿਪੋਜ਼ਿਟ ਨੂੰ ਤੁੜਵਾ ਲੈਂਦੇ ਨੇ, ਲੇਕਿਨ ਅਜਿਹਾ ਕਰਨ ਦੇ ਵਿੱਚ ਉਹਨਾਂ ਨੂੰ ਨੁਕਸਾਨ ਵੀ ਝੱਲਣਾ ਪੈਂਦਾ ਹੈ, ਕਿਉਂਕਿ ਮੈਚੁਰਿਟੀ ਤੋਂ ਪਹਿਲਾਂ ਤੁੜਵਾਈ FD ਤੇ ਘੱਟ ਵਿਆਜ ਤਾਂ ਮਿਲਦਾ ਹੀ ਹੈ, ਇਸ ਦੇ ਨਾਲ ਹੀ ਪੈਨਲਟੀ ਵੀ ਭਰਨੀ ਪੈਂਦੀ ਹੈ। ਜੇਕਰ ਤੁਸੀਂ ਵੀ ਆਪਣੀ FD ਤੁੜਵਾਉਣ ਵਾਲੇ ਹੋ ਤਾਂ ਇਸ ਦੇ ਨੁਕਸਾਨ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ, ਤਾਂ ਇਹ ਵੀਡੀਓ ਜ਼ਰੂਰ ਸੁਣੋ। ਦੱਸ ਦਈਏ ਕਿ ਤੁਸੀਂ FD ਤੇ ਲੋਨ ਲੈ ਸਕਦੇ ਹੋ। ਜੀ ਹਾਂ, FD ਦੀ ਵੈਲਿਊ ਨੂੰ 90% ਤੱਕ ਲੋਨ ਲਿੱਤਾ ਜਾ ਸਕਦਾ ਹੈ। ਜੇਕਰ ਤੁਹਾਡੀ FD ਦੀ ਕੀਮਤ 1 ਲੱਖ ਰੁਪਏ ਤੱਕ ਹੈ ਤਾਂ ਤੁਹਾਨੂੰ 90,000 ਰੁਪਏ ਲੋਨ ਮਿਲ ਸਕਦਾ ਹੈ। ਜੇਕਰ ਤੁਸੀਂ FD ਤੇ ਲੋਨ ਲੈਂਦੇ ਹੋ ਤਾਂ ਤੁਹਾਨੂੰ ਫਿਕਸ ਡਿਪੋਜ਼ਿਟ ਤੇ ਮਿਲਣ ਵਾਲਾ ਵਿਆਜ 1 ਤੋਂ 2% ਜ਼ਿਆਦਾ ਵਿਆਜ ਦੇਣਾ ਹੋਵੇਗਾ। ਜੇਕਰ ਤੁਹਾਡੀ FD ਤੇ 4% ਵਿਆਜ ਮਿਲ ਰਿਹਾ ਹੈ ਤਾਂ ਤੁਹਾਨੂੰ 5 ਤੋਂ 6% ਵਿਆਜ ਦਰ ਤੇ ਲੋਨ ਮਿਲ ਸਕਦਾ ਹੈ। ਇਸ ਦੇ ਨਾਲ ਹੀ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਜੇਕਰ ਕੋਈ ਵਿਅਕਤੀ ਲੋਨ ਚੁਕਾਉਣ ਦੇ ਵਿੱਚ ਅਸਮਰਥ ਰਹਿੰਦਾ ਹੈ ਤਾਂ ਕੀ ਹੋਵੇਗਾ।
ਤਾਂ ਜੇਕਰ ਕੋਈ ਵਿਅਕਤੀ FD ਤੇ ਲੋਨ ਲੈਂਦਾ ਹੈ ਤੇ ਉਸ ਨੂੰ ਚੁਕਾ ਨਹੀਂ ਪਾਉਂਦਾ, ਤਾਂ ਅਜਿਹੇ ਦੇ ਵਿੱਚ FD mature ਹੋਣ ਤੇ ਬੈਂਕ ਲੋਨ ਦੀ ਬਕਾਇਆ ਰਾਸ਼ੀ ਨੂੰ ਇਸ ਦੇ ਵਿੱਚੋਂ ਕੱਟ ਲਵੇਗਾ ਅਤੇ ਅਜਿਹੇ ਦੇ ਵਿੱਚ ਇਸ ਤੋਂ ਬਾਅਦ FD ਦਾ ਜੋ ਵੀ ਪੈਸਾ ਬਚੇਗਾ, ਉਹ ਤੁਹਾਨੂੰ ਵਾਪਸ ਮਿਲ ਜਾਏਗਾ। ਜ਼ਿਕਰਯੋਗ ਹੈ ਕਿ ਜੇਕਰ ਸਮੇਂ ਤੋਂ ਪਹਿਲਾਂ FD ਨੂੰ ਤੁੜਵਾਇਆ ਜਾਂਦਾ ਹੈ, ਤਾਂ ਉਸ ਦਰ ਤੋਂ ਜਿਸ ਤੇ ਤੁਸੀਂ FD ਕਰਵਾਈ ਸੀ, ਵਿਆਜ ਨਹੀਂ ਮਿਲਦਾ ਹੈ। ਇੱਥੋਂ ਤੱਕ ਕਿ ਦੇਸ਼ ਦੇ ਸਭ ਤੋਂ ਵੱਡੇ ਬੈਂਕ SBI ਦੇ ਨਿਯਮਾਂ ਦੇ ਅਨੁਸਾਰ ਵੀ ਜੇਕਰ ਕੋਈ ਵਿਅਕਤੀ 5 ਲੱਖ ਰੁਪਏ ਦੀ FD ਕਰਾਉਂਦਾ ਹੈ, ਤਾਂ ਉਸ ਨੂੰ FD mature ਹੋਣ ਤੋਂ ਪਹਿਲਾਂ ਤੋੜਨ ਤੇ 0.50% ਪੈਨਲਟੀ ਦੇਣੀ ਪਵੇਗੀ। ਇਸੇ ਤਰ੍ਹਾਂ 5 ਲੱਖ ਤੋਂ ਜ਼ਿਆਦਾ ਅਤੇ 1 ਕਰੋੜ ਤੋਂ ਘੱਟ ਦੀ FD ਤੇ 1% ਪੈਨਲਟੀ ਸਮੇਂ ਤੋਂ ਪਹਿਲਾਂ ਤੋੜੀ ਗਈ FD ਤੇ ਭਰਨੀ ਪਵੇਗੀ। Bureau report, Punjabi link.